ਜਾ ਫਾਤਿਸ਼ਾ ਸਿਰ ਸ਼ਾਹ ਹਾਣੇ ਸ਼ਾਹ ਜਿਸ ਪਾਸ ਬਹਿਠਿਆ ਸੋਹੀਆ ਸੁਵਨਾ ਨਾਮੇ ਸਾਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੋਹੀ ਮਾਲਾ ਪੰਜਵਾ ਜਿਸ ਕੇ ਸਿਰ ਉਪਰ ਤੁਮ ਸਾਮੀ ਸੋ ਦੁੱਖ ਕੈਸਾ ਪਾਵੇ ਬੋਲ ਨ ਜਾਣ ਮਾਇਆ ਮਦਮਤ ਮਨ ਚੀਤਨਾ ਆਵੇ ਜਿਸ ਕੇ ਸਿਰ ਉਪਰ ਤੁਮ ਸਾਮੀ ਸੋ ਦੁੱਖ ਕੈਸਾ ਪਾਵੇ ਹੋ ਨ ਜਨ ਮਾ ਪਦ ਮੋਤ ਮਨ ਨ ਜੀਤਨ ਆਵ ਮੇਰੇ ਰਾਮ ਰਾਹੀ ਤੂੰ ਸੰਤਾ ਕਾ ਸੰਤ ਤੇਰੇ ਤੇਰੇ ਸਿਰ ਕੋ ਭੋਖ ਛ ਨਹੀਂ ਜਮ ਨਹੀਂ ਆਵ ਤੇਰਾ ਰੰਗ ਰਾਤੇ ਸਾਮੀ ਤੈਨਕਾ ਜਨਮ ਮਰਨ ਦੁਖ ਨਾਸਾ ਤੇਰੀ ਬਖਸ਼ ਨਾ ਮਿਟੇ ਕੋਈ ਸਤਗੁਰ ਕਾ ਦਿਲਾਸਾ ਨਾਮ ਧਿਆਇ ਸੁਖ ਪਰ ਪਾਇਨ ਆਖ ਪੈਰਿਆ ਦੁਸ਼ਟ ਮੈਂ ਸਾਧੈ ਗਿਆਨ ਧਿਆਨ ਕਿਸ ਕਰਮ ਨਾ ਜਾਣ ਧਾਨ ਜਾਣ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਗਿਆਨ ਧਿਆਨ ਕਿਸ ਕਰਮ ਨਾ ਜਾਣ ਤਨ ਜਾਣਾਂ ਤੇਰੀ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤ